ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਈ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਇੱਥੇ ਟਾਈਮ ਹੋ ਚੁੱਕਿਆ, ਦੁਪਹਿਰ ਦੇ 3 ਵੱਜ ਚੁੱਕੇ ਨੇ ਤੇ ਧੁੱਪਾਂ ਬਾਹਰ ਬਹੁਤ ਜ਼ਿਆਦਾ ਏ। ਦਿਨ ਹੈਗਾ ਜੀ ਅੱਜ ਸ਼ਨੀਵਾਰ ਤੇ ਹਾਂਜੀ, ਧੁੱਪਾਂ ਇੰਨੀ ਜ਼ਿਆਦਾ ਹੈ ਕਿ ਬਾਹਰ ਨਿਕਲ ਨਹੀਂ ਹੁੰਦਾ ਹੈਗਾ, ਪਰ ਹਵਾ ਬਹੁਤ ਸੋਹਣੀ ਚੱਲ ਰਹੀ ਆ। ਤੇ ਇੱਥੇ ਰਸੋਈ ਦੇ ਵਿੱਚ ਵੀ ਅੱਜ ਹਵਾ ਲੱਗ ਰਹੀ ਆ ਆਪਣੇ। ਮੈਂ ਟਾਕੀ ਖੋਲੀ ਹੋਈ ਆ, ਇਧਰੋਂ ਹਵਾ ਆ ਰਹੀ ਆ ਬਹੁਤ ਸੋਹਣੀ ਤੇ ਆਪਾਂ ਇਸ ਲਈ ਖੜੇ ਆ ਇੱਥੇ ਰਸੋਈ 'ਚ, ਨਹੀਂ ਤਾਂ ਖੜ ਨਹੀਂ ਹੁੰਦਾ ਹੈਗਾ, ਇੰਨੀ ਜ਼ਿਆਦਾ ਗਰਮੀ ਲੱਗਦੀ ਹੈ ਇੱਥੇ। ਤੇ ਅੱਜ ਬਣਾਵਾਂਗੇ ਜੀ ਆਪਾਂ ਕੋਈ ਰੈਸਪੀ ਸ਼ੇਅਰ ਕਰਦੇ ਤੁਹਾਡੇ ਨਾਲ। ਤੇ ਵਲੌਗ ਤਾਂ ਕੋਈ ਬਣਾਇਆ ਨਹੀਂ, ਕੋਈ ਸਾਫ ਸਫਾਈ ਇਹਦਾ, ਕਿਉਂਕਿ ਜੀ ਗਰਮੀ ਬਹੁਤ ਆ, ਕੀ ਹਨਾ, ਗਰਮੀ 'ਚ ਕੰਮ ਕਰਨੇ ਬਹੁਤ ਔਖੇ ਨੇ। ਇਹ ਫਿਰ ਇੱਕ ਤੁਹਾਨੂੰ ਪਤਾ ਹੀ ਆ, ਜਦੋਂ ਵੀਡੀਓ ਬਣਾਉਣੀ ਹੋਵੇ ਨਾ ਫਿਰ ਤੇ ਕੰਮ ਨੂੰ ਮਤਲਬ ਹੌਲੀ ਹੋ ਜਾਂਦੇ ਨੇ, ਨਹੀਂ ਤਾਂ ਅਗਲਾ ਫਟਾਫਟ ਕੰਮ ਕਰੀ ਜਾਂਦਾ ਹਨਾ, ਨਹੀਂ ਫਿਰ ਦੇਖਣਾ ਪੈਂਦਾ ਵੀ ਸਹੀ ਬਣ ਵੀ ਰਹੀ ਆ, ਨਹੀਂ ਬਣ ਰਹੀ, ਤੇ ਵੀਡੀਓ ਦੇ ਵਿੱਚ ਇਹ ਧਿਆਨ ਰਹਿੰਦਾ ਹੈ। ਤੇ ਗਰਮੀ ਬਹੁਤ ਜ਼ਿਆਦਾ ਹੈ। ਕੱਲ੍ਹ ਨੂੰ ਬਣਾ ਲਾਂਗੇ ਜੀ ਕੋਈ ਬਲੌਗ, ਪਰ ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੇ ਹਾਂ। ਰੈਸਪੀ ਕਾਹਦੀ ਕਰਾਂਗੇ ਜੀ? ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਚਨਾ ਰੈਸਪੀ, ਜਿਹੜੀ ਮਤਲਬ ਚਨੇ ਦੀ ਦਾਲ ਨਹੀਂ ਹੁੰਦੀ ਹੈਗੀ, ਦਾਲਮੇ ਛੋਲਿਆਂ ਦੀ ਦਾਲ, ਜਿਹੜੀ ਆਪਾਂ ਕਈ ਵਾਰ ਲੈ ਕੇ ਖਾਧੀ ਹੋਊ, ਮੇਲੇ ਵਗੈਰਾ 'ਚ ਵੀ ਲਈ ਫਿਰਦੇ ਹੁੰਦੇ ਆ ਭਾਈ, ਉਹ ਬਾਲਟੀਆਂ ਜਿਹੀਆਂ 'ਚ ਪਾਈ ਹੈ ਨਾ, ਖਾਣ ਨੂੰ ਵੀ ਬਹੁਤ ਸਵਾਦ ਲੱਗਦੀ ਹੈ ਨਮਕੀਨ ਚਨਾ ਦਾਲ। ਤੇ ਸਾਡੇ ਬੱਚੇ ਤਾਂ ਬਹੁਤ ਪਸੰਦ ਕਰਦੇ ਨੇ ਉਹਨੂੰ। ਇੱਥੇ ਆਪਣੀ ਦੁਕਾਨਾਂ ਤੋਂ ਆਮ ਮਿਲ ਜਾਂਦੀ ਹੈ ਤਾਂ ਹਨਾ। ਤੇ ਅੱਜ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਉਹ ਕਿਸ ਤਰ੍ਹਾਂ ਬਣਦੀ ਆ, ਤੁਹਾਨੂੰ ਬਣਾ ਕੇ ਦਿਖਾਵਾਂਗੇ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਚਲੋ ਜੀ, ਆਪਾਂ ਬਾਹਲਾ ਟਾਈਮ ਨਹੀਂ ਲੈਂਦੇ ਤੁਹਾਡਾ ਤੇ ਆਪਾਂ ਰੈਸਪੀ ਸ਼ੇਅਰ ਕਰਦੇ ਆ ਤੁਹਾਡੇ ਨਾਲ। ਆਹ ਦੇਖੋ ਜੀ, ਇਹ ਚਨਾ ਦਾਲ ਇਹੋ ਜੀ, ਤੇ ਮੇਰੀ ਇਹ ਸਵੇਰ ਦੀ ਭਿਉਂ ਕੇ ਰੱਖੀ ਹੋਈ ਹੈ। ਮੈਂ 6 ਵਜੇ ਭਿਉਂਦੀ ਸੀਗੀ, ਹੁਣ 3 ਵੱਜ ਗਏ, 8-9 ਘੰਟੇ ਹੋ ਗਏ ਇਹਨੂੰ ਭਿੱਜੀ ਹੋਈ ਨੂੰ ਤੇ ਐਨ ਫੁੱਲ ਗਈ ਹੈ ਨਾ, ਬਿਲਕੁਲ ਫੁੱਲੀ ਹੋਈ ਆ, ਬਹੁਤ ਸੋਹਣੇ। ਤੇ ਮੈਂ ਇਹ ਇੱਕ ਕੌਲੀ ਭਿਉਂਤੀ ਤੀ, ਦੇਖ ਲਓ ਕੌਲਾ ਭਰ ਗਿਆ, ਬੜੀ ਕੌਲੀ ਭਿਉਂਤੀ ਸੀਗੀ। ਤੇ ਹੁਣ ਆਪਾਂ ਅੱਗੇ ਕਰਦੇ ਆ ਇਹਨੂੰ ਤੇ ਬਣੇ ਰਹੋ ਬਲੌਗ ਦੇ ਨਾਲ। ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕਿੱਦਾਂ ਬਣਦੀ ਹੈ ਤੇ ਕਿੰਨੀ ਸਵਾਦ ਬਣਦੀ ਹੈ। ਤੁਸੀਂ ਵੀ ਬਣਾ ਕੇ ਦੇਖਿਓ ਟਰਾਈ ਕਰਕੇ। ਚਲੋ ਜੀ, ਕਰਦੇ ਹਾਂ, ਬੈਕ ਕੈਮਰਾ ਕਰਦੀ ਹਾਂ ਮੈਂ। ਲਓ ਜੀ, ਇਹਨੂੰ ਹੁਣ ਆਪਾਂ ਦਾਲ ਨੂੰ ਨਾ ਸਮਾਰ ਕੇ ਧੋ ਲਾਂਗੇ, ਪਾਣੀ ਕੱਢ ਲਾਂਗੇ ਇਹਦੇ ਵਿੱਚੋਂ। ਜਿਹੜਾ ਚਿੱਟਾ ਚਿੱਟਾ ਪਾਣੀ ਹੈ ਨਾ, ਸਾਰੇ ਕੱਢਣਾ। ਵੈਸੇ ਮੈਂ ਭਿਉਣ ਤੋਂ ਪਹਿਲਾਂ ਧੋ ਕੇ ਭਿਉਂਤੀ ਸੀਗੀ ਇਹ, ਤੇ ਹੁਣ ਆਪਾਂ ਫੇਰ ਇਹ ਧੋ ਲਾਂਗੇ, ਕਈ ਪਾਣੀ ਕੱਢ ਲਾਂਗੇ ਇਹਦੇ ਵਿੱਚੋਂ।
ਪਾਣੀ ਗਰਮ ਪਿਆ ਟੈਂਕੀਆਂ ਦਾ, ਨਾਲੇ ਹੁਣ ਭਰ ਕੇ ਆਂਦੀ ਹੈ ਟੈਂਕੀ। ਫੁਆਰੇ ਚੱਲ ਰਹੇ ਨੇ ਆਪਣੇ ਡੰਗਰਾਂ ਨੂੰ। ਟੈਂਕੀ ਖਾਲੀ ਹੋ ਗਈ ਸੀਗੀ ਤੇ ਦੁਬਾਰਾ ਭਰੀ ਹੈ, ਫਿਰ ਵੀ ਰਿੱਝਦਾ ਪਿਆ ਪਾਣੀ। ਹੁਣ ਆਇਆ ਮਾੜਾ ਜਿਹਾ ਕੋਸਾ ਜਿਹਾ। ਕੱਢ ਦੇਣਾ ਸਮਾਨ, ਪਾਣੀ ਨਿਕਲ ਜੂਗਾ। ਇਸ ਤੋਂ ਬਾਅਦ ਜੀ ਹੁਣ ਆਪਾਂ ਨੇ ਇਹ ਮਤਲਬ ਸੁੱਕਣੇ ਪਾਉਣੀ ਆ। ਹੁਣ ਥੋੜਾ ਚਿਰ ਬਸ ਇਹਦਾ ਪਾਣੀ ਜਿਹਾ ਸੋਖਤਾ ਕਰਨਾ ਹੈ ਤੇ ਇਹਦੇ ਲਈ ਆਪਾਂ ਕੋਈ ਮਤਲਬ ਕੱਪੜਾ, ਸੂਤੀ ਜਾਂ ਕੱਪੜਾ ਲੈ ਕੇ ਉਹਨੂੰ ਧੁੱਪਾਂ ਪਾ ਕੇ ਆਉਨੇ ਆ। ਲਿਆ ਮੈਂ ਇਹਦੇ ਉੱਤੇ, ਹਵਾ ਬਹੁਤ ਚੱਲ ਰਹੀ ਹੈ। ਸਾਫ਼ ਹੀ ਸੀਗਾ ਫਰਸ਼ ਇੱਥੇ ਤੇ ਮੈਂ ਇਹਦੇ ਉੱਤੇ ਵਿਛਾਤਾ, ਹਵਾ ਲੱਗ ਜੂਗੀ। ਤੁਸੀਂ ਚਾਹੋ ਤਾਂ ਅੰਦਰ ਪੱਖੇ ਥੱਲੇ ਵੀ ਸੁਕਾ ਸਕਦੇ ਹੋ। ਮੈਨੂੰ ਫਿਰ ਐਂ ਸੀਗਾ ਵੀ ਟਾਈਮ ਲੱਗ ਜਾਣਾ ਤੇ ਆਪਾਂ ਮਾੜੀ ਧੁੱਪਾਂ ਲਵਾ ਲਾਂਗੇ ਇੱਥੇ। ਇਹਦੇ ਉੱਤੇ ਰੱਖਣਾ ਪੈਣਾ ਮੈਨੂੰ ਕੱਪੜੇ ਤੇ, ਹਵਾ ਤੇਜ਼ ਹੋਊਗੀ। ਬਸ ਇਸ ਤਰ੍ਹਾਂ ਥੋੜਾ ਚਿਰ ਧੁੱਪਾਂ ਜਿਹੀ ਲਵਾ ਦਿਓ। ਜੇ ਕੱਲਾ ਕੱਲਾ ਦਾਣਾ ਕਰ ਦਿਓ, ਛੇਤੀ ਪਾਣੀ ਸੋਖਤਾ ਹੋ ਜਾਊਗਾ ਇਹਦਾ। ਚਲੋ ਜੀ, ਜਾਨੂੰ ਹਨਾ ਇਹਨੂੰ ਧੁੱਪਾਂ ਲੱਗਦੀ, ਆਪਾਂ ਹੋਰ ਤਿਆਰੀ ਕਰ ਲੈਂਦੇ ਹਾਂ ਜਾਨੂੰ ਅੰਦਰ। ਲਓ ਜੀ, ਮੈਂ ਦਾਲ ਚੱਕ ਲੈਂਦੀ, ਇਹਨੂੰ ਧੁੱਪਾਂ ਲੱਗ ਗਈਆਂ, ਬਿਲਕੁਲ ਦੇਖੋ ਸੁੱਕ ਗਈ ਹਨਾ। ਥੋੜੀ ਜਿਹੀ ਲਵਾਈ ਆ, ਬਾਹਲੀ ਨਹੀਂ ਲਵਾਈ ਹੈਗੀ, 2-3 ਮਿੰਟ ਹੀ ਲਵਾਈ ਆ, ਜਿੰਨਾ ਚਿਰ 'ਚ ਮੈਂ ਇਹ ਕੜਾਹੀ ਵਗੈਰਾ ਧਰੀ ਆ। ਤੇ ਇੱਥੇ ਮੈਂ ਕੜਾਹੀ ਧਰਤੀ, ਉਹਦੇ ਵਿੱਚ ਪਾਤਾ ਜੀ ਸਰੋਂ ਦਾ ਤੇਲ। ਤੁਸੀਂ ਚਾਹੋ ਤਾਂ ਰਿਫਾਇੰਡ ਜਾਂ ਘੀ ਵੀ ਪਾ ਸਕਦੇ ਹੋ, ਪਰ ਆਪਾਂ ਜੀ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ 'ਚ ਫਰਾਈ ਕਰਾਂਗੇ ਤੇ ਬਸ ਤੇਲ ਗਰਮ ਹੋ ਜਾਵੇ, ਉਸ ਤੋਂ ਬਾਅਦ ਪਾਉਂਦੇ ਹਾਂ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ, ਮੈਂ ਛੱਡ ਕੇ ਦੇਖ ਲਿਆ ਸੀਗਾ ਵਿੱਚ ਦਾਣੇ ਜੇ, ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਹੁਣ ਦਾਲ ਨੂੰ। ਖਿਲਾਰ ਕੇ ਜੇ ਪਾਵਾਂਗੇ, ਇਕੱਠੀ ਨਹੀਂ ਸਿੱਟਣੀ ਹੈਗੀ, ਥੋੜੀ ਥੋੜੀ ਕਰਕੇ ਕਰਾਂਗੇ ਆਪਾਂ।
ਦੇਖੋ, ਦਾਣੇ ਉੱਪਰ ਆ ਗਏ। ਤੇ ਇਹਦੀ ਪੱਕਣ ਦਾ ਇਹੀ ਪਤਾ ਲੱਗਦਾ ਜਦੋਂ ਮਤਲਬ ਇਹ ਚਿੜਚਿੜ ਜਿਹੀ ਦੀ ਆਵਾਜ਼ ਹਟ ਜਾਵੇ ਤੇ ਦਾਣੇ ਬਿਲਕੁਲ ਉੱਪਰ ਆ ਜਾਣ। ਇਹਦੀ ਇਹੀ ਨਿਸ਼ਾਨੀ ਹੁੰਦੀ ਹੈ ਵੀ ਇਹ ਪੱਕ ਗਈ। ਬਸ ਉਦੋਂ ਤੱਕ ਆਪਾਂ ਨੇ ਇਹ ਤਲਣੇ ਆ, ਜਦੋਂ ਤੱਕ ਮਤਲਬ ਆਵਾਜ਼ ਆਉਣੋਂ ਨਹੀਂ ਹਟਦੀ ਹੈਗੀ। ਜ਼ਿਆਦਾ ਰਾੜਨੀ ਵੀ ਨਹੀਂ ਗੀ, ਫਿਰ ਬਾਹਲੀ ਉਹ ਜਲ ਜੂਗੀ। ਤੇ ਠੀਕ ਜੀ, ਉਹ ਬਸ ਤਲਣੇ ਆ। ਬਾਕੀ ਤੁਸੀਂ ਚੈੱਕ ਕਰਨ ਵਾਸਤੇ ਇੱਦਾਂ ਇੱਕ ਦਾਣਾ ਕੱਢ ਕੇ ਵੀ ਦੇਖ ਸਕਦੇ ਹੋ। ਜਦੋਂ ਮਤਲਬ ਹੱਥ ਨਾਲ ਤਾਂ ਭੁਰਨ ਲੱਗ ਗਿਆ, ਹਾਲੇ ਥੋੜ੍ਹਾ ਜਿਹਾ ਸੇਕ ਲੱਗੂਗਾ। ਇਸ ਤਰ੍ਹਾਂ ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਜਦੋਂ ਜੀ ਕਰਿਆ ਖਾ ਸਕਦੇ ਹੋ ਬਣਾ ਕੇ। ਲਓ ਜੀ, ਪਹਿਲਾਂ ਕੈਮਰੇ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਬੰਦ ਹੋ ਗਈ ਸੀ ਵੀਡੀਓ ਵਿਚਾਲੇ। ਜਦ ਮੈਂ ਚੈੱਕ ਕਰੀ, ਬਣੀ ਨਹੀਂ। ਤੇ ਉਦੋਂ ਆਪਾਂ ਨੇ ਇੱਕ ਕੱਢ ਲਿਆ ਸੀ ਇੱਕ ਵਾਰ ਦਾ, ਤੇ ਆਹ ਮੈਂ ਪਾਤੇ ਸੀਗੇ ਦੁਬਾਰਾ ਹੋਰ। ਹਵਾ ਚੱਲ ਰਹੀ ਆ, ਸਟੈਂਡ ਹਿੱਲ ਰਿਹਾ, ਵੀਡੀਓ ਵੀ ਹਿੱਲਦੀ ਹੋਊਗੀ। ਲਓ ਜੀ, ਹੁਣ ਆਪਣੇ ਇਹ ਵੀ ਤਲੇ ਗਏ, ਇਹਨੂੰ ਵੀ ਕੱਢ ਲੈਂਦੇ ਬਾਹਰ। ਮੈਨੂੰ ਉਹ ਟਿਸ਼ੂ ਪੇਪਰ ਨਹੀਂ ਮਿਲਿਆ ਹੈਗਾ, ਆਪਣੇ ਕੋਲ ਹੈ ਨਹੀਂ ਸੀਗਾ। ਤੁਹਾਨੂੰ ਪਤਾ ਹੀ ਆ, ਬੱਚੇ ਘਰੇ ਹੈ ਨਹੀਂਗੇ, ਜੇ ਹੁੰਦੇ ਫਿਰ ਦੁਕਾਨ ਤੋਂ ਫੜ ਲਿਆਉਂਦੇ। ਮੈਂ ਨਾ ਫਿਰ ਆਹ ਕਾਪੀ ਦਾ ਹੀ ਪੇਜ ਲੈ ਲਿਆ। ਝਰਨੀ ਆਪਣੀ ਦੂਜੀ ਟੁੱਟ ਚੁੱਕੀ ਆ, ਉਹਦੇ ਨਾਲ ਛੇਤੀ ਨਿਕਲ ਜਾਣੇ ਸੀ। ਹੁਣ ਮੇਰੇ ਕੋਲ ਛੋਟੀ ਹੋਆ ਝਰਨੀ, ਇਹਦੇ ਨਾਲ ਕੱਢ ਲਾਂਗੇ ਤੇਲ ਸਾਫ਼ ਸਾਰੇ। ਤੇ ਆਹ ਕਾਗਜ਼ ਚੂਸ ਲੂਗਾ ਜਿਹੜਾ ਐਕਸਟਰਾ ਤੇਲ ਹੋਊਗਾ ਇਹਦੇ ਉੱਤੇ। ਇਦਾਂ ਕਰਕੇ ਸਾਰੇ ਕੱਢ ਲਾਂਗੇ ਆਪਾਂ। ਬੜੀ ਝਰਨੀ ਦਾ ਇਹੀ ਸੁੱਖ ਆ ਵੀ ਛੇਤੀ ਨਿਕਲ ਜਾਂਦੀ ਹੈ ਚੀਜ਼, ਇਹ ਤੇ ਚੜ੍ਹਦੀ ਨਹੀਂ ਉਹਨੇ। ਲੈ ਕੇ ਆਉਂਗੀ ਮੈਂ। ਮੈਂ ਇਹਦੇ ਉੱਤੇ ਦਾਲ ਪਾ ਲਈ ਸਾਰੀ ਤੇ ਇਹਦੇ ਉੱਤੇ ਦਾਲ ਪਾ ਲਈ ਤੇ ਫਿਰ ਤੁਹਾਨੂੰ ਹੁਣ ਸਾਰੀ ਤਲ ਲਈ, ਫਿਰ ਉਸ ਤੋਂ ਬਾਅਦ ਮਿਲਦੇ ਹਾਂ। ਨਹੀਂ ਵੀਡੀਓ ਬਹੁਤ ਲੰਬੀ ਹੋ ਜਾਣੀ ਆਪਣੀ। ਸਾਰੀ ਉਹ ਤਲ ਲਈ ਇਹ, ਤੇ ਜਿਹੜਾ ਇਹਦਾ ਐਕਸਟਰਾ ਤੇਲ ਸੀ ਉਹ ਵੀ ਮੈਂ ਕਾਗਜ਼ ਤੇ ਇੱਦਾਂ ਕੱਢਤਾ ਸਾਰੇ, ਕਾਗਜ਼ ਨੇ ਚੂਸ ਲਿਆ। ਤੇ ਆ ਦੂਸਰਾ ਕਾਗਜ਼ ਸੀਗਾ, ਇਹਦੇ ਵੀ ਲੱਗ ਗਿਆ ਤੇਲ। ਬਸ ਇੱਦਾਂ ਮਸਲ ਕੇ ਜੀ ਆਪਾਂ ਤੇਲ ਵਗੈਰਾ ਇਹਦਾ ਵਾਧੂ ਕੱਢ ਦਾਂਗੇ। ਦੇਖੋ ਕਿੰਨਾ ਤੇਲ ਨਿਕਲਿਆ। ਤੇ ਬਸ ਜੀ, ਹੁਣ ਇਹ ਆਪਣੀ ਐਨ ਦੇਖੋ ਆਵਾਜ਼ ਆਉਂਦੀ ਹੈ ਨਾ, ਕੁਰਕਰੀ ਹੋਈ ਪਈ ਆ। ਤੇ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਕਿਹੜੇ ਪਾਵਾਂਗੇ ਜੀ? ਆਪਾਂ ਪਾਵਾਂਗੇ ਕਾਲਾ ਨੂਣ, ਕਰਾਰੀ ਜਿਹੀ ਬਣਾਵਾਂਗੇ। ਕਾਲਾ ਨੂਣ, ਥੋੜਾ ਜਿਹਾ ਚਿੱਟਾ ਵੀ ਪਾ ਲੈਂਦੇ ਹਾਂ। ਤੇ ਚਿੱਟਾ ਨੂਣ, ਕਾਲਾ ਤੇ ਚਿੱਟਾ ਨੂਣ ਦੋਨੋਂ, ਕਾਲੀ ਮਿਰਚ, ਤੇ ਇਹ ਹੈਗਾ ਜੀ ਮੇਰੇ ਕੋਲ ਜੀਰਾ ਭੁੰਨਿਆ ਹੋਇਆ। ਮੇਰੇ ਕੋਲ ਉਦੋਂ ਦਾ ਹੀ ਪਿਆ ਸੀਗਾ ਜਿੱਦਣ ਆਪਾਂ ਦਹੀਂ ਭੱਲੇ ਬਣਾਏ ਸੀਗੇ, ਤੇ ਤਵੇ ਤੇ ਥੋੜਾ ਜਿਹਾ ਭੁੰਨ ਕੇ ਉਸ ਤੋਂ ਬਾਅਦ ਪੀਸਿਆ ਹੋਇਆ ਜੀਰਾ। ਤੇ ਇਹ ਹੈਗਾ ਜੀ ਜਲ ਜੀਰਾ। ਇਹਦੀ ਮੇਰੇ ਕੋਲ ਜਲ ਜੀਰਾ ਹੈ, ਤੁਸੀਂ ਇਹਦੀ ਥਾਂ ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਮੇਰੇ ਕੋਲ ਜਲ ਜੀਰਾ ਪਿਆ ਸੀਗਾ, ਆਪਾਂ ਜਲ ਜੀਰਾ ਹੀ ਪਾਵਾਂਗੇ, ਇਹਦਾ ਟੇਸਟ ਵੀ ਵਧੀਆ ਹੁੰਦਾ। ਤੇ ਤੁਸੀਂ ਲਾਲ ਮਿਰਚ ਪਾ ਸਕਦੇ ਹੋ, ਹਨਾ। ਲਾਲ ਮਿਰਚ ਅਸੀਂ ਨਹੀਂ ਵਰਤਦੇ ਹੈਗੇ, ਤੇ ਮੇਰੇ ਕੋਲ ਥੋੜੀ ਉਹ ਹੈ ਨਹੀਂ ਸੀਗੀ ਇਸ ਲਈ, ਕਿਉਂਕਿ ਆਪਾਂ ਘਰੇ ਹਰੀ ਮਿਰਚ ਵਰਤਦੇ ਹਾਂ। ਮੇਰੇ ਕੋਲ ਦੇਗੀ ਮਿਰਚ ਪਈ ਸੀਗੀ ਥੋੜੀ ਜਿਹੀ, ਇਹ ਪਾ ਲੈਂਦੇ ਹਾਂ। ਵੈਸੇ ਤਿੱਖੀ ਤਾਂ ਇਹਨੇ ਹੋਣਾ ਨਹੀਂਗਾ, ਇਹ ਤਾਂ ਕਲਰ ਵਾਸਤੇ ਹੁੰਦੀ ਹੈ, ਤੇ ਇਹੀ ਪਾ ਲੈਂਦੇ ਆਪਾਂ। ਬਸ ਜੀ, ਮਸਾਲੇ ਰਲਾ ਲਾਂਗੇ ਸਾਰੇ। ਇਹ ਦਾਲ ਦਾ ਇਦਾਂ ਹੈ ਵੀ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ, ਹਨਾ, ਜਦੋਂ ਜੀ ਕਰਿਆ ਚਾਹ ਦੇ ਨਾਲ ਖਾਣ ਨੂੰ ਤੁਸੀਂ ਖਾ ਸਕਦੇ ਹੋ। ਮਸਾਲੇ ਆਪਣੇ ਸਾਰੇ ਬਿਲਕੁਲ ਲੱਗ ਗਏ, ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ ਨਾ। ਤੇ ਇਹ ਮਸਾਲੇ ਨਾਲ ਰਲਾ ਤੇ ਆਪਾਂ ਨੇ। ਇਹ ਸਾਰੀ ਤਾਂ ਹੁਣ ਆਪਾਂ ਨੇ ਨਹੀਂ ਖਾਣੀ ਹੈਗੀ, ਤੇ ਅੱਧੀ ਸਟੋਰ ਕਰਕੇ ਰੱਖ ਲਾਂਗੇ। ਜਿੰਨੀ ਕੁ ਮਤਲਬ ਹੁਣ ਖਾਣੀ ਆ, ਉਨੇ ਕੁ ਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਤੇ ਟਮਾਟਰ। ਥਾਲੀ ਤਿਆਰ ਕਰਦੇ ਹਾਂ, ਬਾਕੀ ਆਪਾਂ ਰੱਖ ਦਾਂਗੇ।
ਇੱਦਾਂ ਇੰਨੀ ਕੁ ਪਾ ਲੈਂਦੇ ਆ। ਤੇ ਮੇਰਾ ਇਹ ਪਿਆਜ਼ ਕੱਟ ਕੇ ਰੱਖਿਆ ਹੋਇਆ, ਇਹਦੇ ਵਿੱਚ ਪਾਉਂਦੇ ਆ ਪਿਆਜ਼ ਤੇ ਇੱਧਰ ਟਮਾਟਰ, ਟਮਾਟਰ ਪਾ ਲੈਂਦੇ ਹਾਂ ਥੋੜ੍ਹਾ। ਟਮਾਟਰ ਮੈਨੂੰ ਵਧੀਆ ਲੱਗਦਾ, ਮੈਂ ਇਹਦੀ ਸਬਜ਼ੀ ਬਣਾ ਕੇ ਵੀ ਖਾ ਲੈਂਦੀ ਹਾਂ, ਸਲਾਦ 'ਚ ਵੀ ਵਧੀਆ ਲੱਗਦਾ, ਤਾਂ ਕਰਕੇ ਪਾਏ ਨੇ। ਤੇ ਇੱਦਾਂ ਰਲਾ ਲਈਏ। ਉਸ ਤੋਂ ਬਾਅਦ ਜੀ ਪਾਵਾਂਗੇ ਨਿੰਬੂ, ਨਿੰਬੂ ਨਿਚੋੜਾਂਗੇ। ਦੇਖੋ, ਦੇਖਣ ਨੂੰ ਵਧੀਆ ਲੱਗਦੀ ਨਾ, ਤੇ ਖਾਣ ਨੂੰ ਵੀ ਟੇਸਟੀ ਹੋਊਗੀ, ਇੰਨੀ ਮਿਹਨਤ ਨਾਲ ਬਣਾਈ ਹੈ। ਤੇ ਉੱਪਰ ਨਿਚੋੜਤਾ ਨਿੰਬੂ। ਤੇ ਹੁਣ ਆਪਾਂ ਕਰਾਂਗੇ ਇਹਨੂੰ ਟੇਸਟ। ਉਹਦੇ ਪਾਪਾ ਘਰੇ ਹੈ ਨਹੀਂਗਾ, ਬੱਚੇ ਵੀ ਹੈ ਨਹੀਂ, ਤੇ ਵੈਸੇ ਆ ਜਾਣਾ ਨੇ, ਫਿਰ ਉਹਨੂੰ ਦੇ ਦਾਂਗੇ। ਤੇ ਮੈਂ ਹੀ ਫਿਲਹਾਲ ਤਾਂ ਮੈਂ ਹੀ ਖਾ ਕੇ ਟੇਸਟ ਕਰੂੰਗੀ ਇਹਨੂੰ ਕਿੱਦਾਂ ਦੀ ਬਣੀ ਹੈ। ਤੇ ਲਓ ਜੀ, ਆਪਣੀ ਚਨਾ ਦਾਲ ਬਣ ਕੇ ਤਿਆਰ ਆ। ਤੁਸੀਂ ਵੀ ਬਣਾਓ ਤੇ ਖਾਓ, ਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀ ਲੱਗੀ ਹੈ ਤੁਹਾਨੂੰ ਇਹ ਰੈਸਪੀ। ਤੇ ਚਲੋ ਜੀ, ਆਪਣਾ ਬਲੌਗ ਅੱਜ ਇੱਥੇ ਤੱਕ ਹੀ ਸੀਗਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।